ਬੰਟੀ ਬੈਂਸ ਤੇ ਇਲਜ਼ਾਮ ਲੱਗ ਰਹੇ ਸੀ ਕਿ ਉਹ ਸਿੱਧੂ ਮੂਸੇਵਾਲੇ ਦੇ ਗਾਣਿਆਂ ਦੀ ਕਮਾਈ ਖਾ ਰਿਹਾ, ਕਰੋੜਾਂ ਦਾ ਘਪਲਾ ਕਰਨ ਦਾ ਇਲਜ਼ਾਮ ਲੱਗਿਆ ਸੀ। ਹੁਣ ਬੰਟੀ ਬੈਂਸ ਦੇ ਵੱਲੋਂ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਹੈ। ਉਸ ਦੇ ਵੱਲੋਂ ਹਰ ਇੱਕ ਗੱਲ ਦਾ ਸਪਸ਼ਟੀਕਰਨ ਦਿੱਤਾ ਗਿਆ ਕਿ ਉਸ ਦਾ ਤੇ ਉਹਨਾਂ ਦੀ ਕੰਪਨੀ ਦਾ ਕਦੇ ਵੀ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੋਇਆ, ਨਾ ਹੀ ਆਹਮੋ ਸਾਹਮਣੇ ਬੈਠ ਕੇ ਹੋਇਆ, ਨਾ ਹੀ ਡਾਇਰੈਕਟ ਹੋਇਆ ਤੇ ਨਾ ਹੀ ਕੰਪਨੀ ਤੋਂ ਕੰਪਨੀ ਥਰੂ ਕਦੇ ਉਹਨਾਂ ਦਾ ਲੈਣ ਦੇਣ ਹੋਇਆ। ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ। ਉਹਨਾਂ ਨਾਲ ਇਹ ਵੀ ਕਿਹਾ ਕਿ ਜਿਹੜੇ ਲੋਕ ਮੈਨੂੰ ਸੋਸ਼ਲ ਮੀਡੀਆ ਤੇ ਗਾਲਾਂ ਕੱਢ ਰਹੇ ਨੇ ਤੇ ਮੇਰੇ ਬਾਰੇ ਗਲਤ ਕਮੈਂਟ ਕਰ ਰਹੇ ਨੇ, ਉਹ ਕਮੈਂਟ ਮੇਰੇ ਬੱਚੇ, ਮੇਰੀ ਫੈਮਿਲੀ ਵੀ ਪੜ੍ਹਦੀ ਆ, ਪਰ ਅੱਜ ਤੱਕ ਨਾ ਹੀ ਤਾਂ ਸਿੱਧੂ ਮੂਸੇਵਾਲੇ ਦੀ ਕੰਪਨੀ ਦੇ ਨਾਲ ਤੇ ਨਾ ਹੀ ਉਹਨਾਂ ਦੀ ਕੰਪਨੀ ਦੇ ਨਾਲ ਕਦੀ ਡਾਇਰੈਕਟ ਲੈਣ ਦੇਣ ਉਹਨਾਂ ਦਾ ਕਦੇ ਨਹੀਂ ਹੋਇਆ। ਕੀ ਕੁਝ ਲਿਖਿਆ ਬੈਂਸ ਨੇ ਆਪਣੀ ਪੋਸਟ ਦੇ ਵਿੱਚ, ਆਓ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਦਰਅਸਲ ਇਹ ਵੀ ਤੁਹਾਨੂੰ ਨਾਲ ਦੱਸ ਦਿੰਦੇ ਹਾਂ ਕਿ ਬਲਕੌਰ ਸਿੰਘ ਦੇ ਵੱਲੋਂ ਇੱਕ ਪੋਸਟ ਪਾਈ ਗਈ ਸੀ, ਉਸ ਦੇ ਨੀਚੇ ਜਿਹੜਾ ਆ ਬੰਟੀ ਬੈਂਸ ਦੇ ਵੱਲੋਂ ਇਹ ਕਮੈਂਟ ਕੀਤਾ ਗਿਆ। ਕਮੈਂਟ ਦੇ ਤੌਰ ਤੇ ਬਤੌਰ ਕਮੈਂਟ ਇਹ ਪੋਸਟ ਜਿਹੜੀ ਆ ਉੱਥੇ ਸਾਂਝੀ ਕੀਤੀ ਗਈ ਹੈ। ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਬਲਕੌਰ ਸਿੰਘ ਨੇ ਕੀ ਲਿਖਿਆ ਸੀ। ਬਲਕੌਰ ਸਿੰਘ ਨੇ ਲਿਖਿਆ ਸੀ, ਮੇਰੇ ਸਾਥੀਓ, ਮੈਨੂੰ ਪਤਾ ਹੈ ਕਿ ਹਾਲਾਤ ਸਹੀ ਨਹੀਂ ਹਨ ਅਤੇ ਕੁਝ ਗੱਲਾਂ ਸਾਡੇ ਮਨ ਨੂੰ ਚੁੱਭਦੀਆਂ ਨੇ। ਮੈਨੂੰ ਇਹ ਵੀ ਵਿਸ਼ਵਾਸ ਹੈ ਕਿ ਹਰ ਸਮੱਸਿਆ ਦਾ ਹੱਲ ਨਿਕਲਦਾ ਹੈ, ਸਭ ਬਸ ਸਬਰ ਤੇ ਸੰਜਮ ਦੇ ਨਾਲ ਗੱਲ ਅੱਗੇ ਵਧਾਉਣੀ ਪੈਂਦੀ ਹੈ। ਮੈਂ ਤੁਹਾਡੇ ਸਭ ਤੋਂ ਇਹੀ ਬੇਨਤੀ ਕਰਦਾ ਹਾਂ ਕਿ ਆਪਣੇ ਸ਼ਬਦਾਂ ਵਿੱਚ ਮਿਠਾਸ ਤੇ ਸਤਿਕਾਰ ਬਣਾਈ ਰੱਖੋ। ਗੁੱਸੇ ਵਿੱਚ ਕੱਢਿਆ ਸ਼ਬਦ ਕਈ ਵਾਰ ਸੱਚੀ ਗੱਲ ਦੀ ਤਾਕਤ ਘਟਾ ਦਿੰਦਾ ਹੈ। ਅਸੀਂ ਆਪਣੀ ਗੱਲ ਇੱਜ਼ਤ ਨਾਲ ਰੱਖੀਏ ਤਾਂ ਜੋ ਹੱਲ ਦੇ ਰਾਹੀਂ ਚੱਲ ਕੇ ਅਸੀਂ ਆਪਣੇ ਮਨ ਦਾ ਭਾਰ ਵੀ ਹੌਲਾ ਕਰ ਸਕੀਏ। ਤੁਹਾਡਾ ਪਿਆਰ ਤੇ ਸਹਿਯੋਗ ਮੇਰੇ ਲਈ ਸਭ ਤੋਂ ਵੱਡੀ ਤਾਕਤ ਹੈ। ਬਲਕੌਰ ਸਿੱਧੂ। ਫਿਰ ਉਸ ਤੋਂ ਬਾਅਦ ਇਸ ਤੇ ਹੀ ਕਮੈਂਟ ਜਿਹੜਾ ਆ ਬੰਟੀ ਬੈਂਸ ਨੇ ਕੀਤਾ। ਉਸਨੇ ਲਿਖਿਆ ਕਿ ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਹਰ ਸਹੀ ਗੱਲ 'ਚ ਤੁਹਾਡੇ ਨਾਲ ਹਾਂ। ਮੈਨੇਜਮੈਂਟ ਦੀ ਜ਼ਿੰਮੇਵਾਰੀ 'ਚ ਡੇ 1 ਤੋਂ ਮੇਰੀ ਕੰਪਨੀ ਨੇ ਕਦੇ ਵੀ 1 ਰੁਪਿਆ ਤੁਹਾਡੇ ਜਾਂ ਤੁਹਾਡੀ ਕੰਪਨੀ ਤੋਂ ਚਾਰਜ ਨਹੀਂ ਕੀਤਾ। ਜੇ ਮੈਂ ਚਾਰਜ ਵੀ ਕਰਦਾ, ਤੁਸੀਂ ਮਨਾ ਵੀ ਨਹੀਂ ਕਰਨਾ ਸੀ। ਜੇ ਕਿਸੇ ਥਰਡ ਪਾਰਟੀ ਕੋਲੋਂ ਤੁਹਾਡੇ ਕੰਟੈਂਟ ਦੀ ਸਰਵਿਸ ਲਈ ਤੇ ਉਹ ਜਿਹੜੀ ਹੈ ਕਲੈਰਿਟੀ ਨਾਲ ਤੁਹਾਡੇ ਤੇ ਪਰਿਵਾਰ 'ਚ ਇੱਕ ਜਿਹੜੀ ਆ ਪੜ੍ਹੀ ਲਿਖੀ ਭੈਣ ਨੂੰ ਰੀਡ ਕਰਵਾ ਕੇ ਤਾਂ 100% ਰਿਵੈਂਜ ਜਿਹੜਾ ਆ ਤੁਹਾਡੇ ਤੋਂ ਥਰਡ ਪਾਰਟੀ ਜਿਹੜੀ ਆ ਦੇਗੀ। ਤਾਂ ਤੁਹਾਡੇ ਪੇਪਰ ਜਿਹੜੇ ਆ ਸਿਗਨੇਚਰ ਕਰਵਾਏ ਤਾਂ ਉਸ ਤੋਂ ਥਰਡ ਪਾਰਟੀ ਜਾਂ ਤੁਹਾਡੇ 'ਚ ਕਨਫਿਊਜ਼ਨ ਨਾ ਰਹੇ। ਆ ਅੱਜ ਜਿਹੜੇ ਸੋਸ਼ਲ ਮੀਡੀਆ ਤੇ ਕਮੈਂਟ ਮੈਨੂੰ ਆ ਰਹੇ ਨੇ, ਗੱਲਾਂ ਗਾਲਾਂ ਜਿਹੜੀਆਂ ਨੇ ਮੈਨੂੰ ਕੱਢੀਆਂ ਜਾ ਰਹੀਆਂ ਨੇ, ਮੇਰੇ ਬੱਚੇ, ਮੇਰੀ ਫੈਮਿਲੀ ਵੀ ਇਹ ਰੀਡ ਕਰਦੇ ਨੇ। ਮੈਨੂੰ ਫਰਾਡ ਲਿਖ ਕੇ ਨਾਲ ਜੋੜਿਆ ਜਾ ਰਿਹਾ ਹੈ, ਜਦ ਕਿ ਤੁਹਾਡੇ ਮੇਰੇ ਜਾਂ ਮੇਰੀ ਕੰਪਨੀ ਜਾਂ ਤੁਹਾਡੀ ਕੰਪਨੀ ਦੇ ਆਪਸ 'ਚ ਕਦੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੀ ਨਹੀਂ ਹੋਈਆਂ, ਨਾ ਡਾਇਰੈਕਟ ਅਸੀਂ ਇੱਕ ਦੂਜੇ ਤੋਂ ਕਦੇ ਕੋਈ ਸਰਵਿਸ ਲਈ ਹੈ। ਸਭ ਕੁਝ ਮੇਰੇ ਜਾਂ ਮੇਰੀ ਕੰਪਨੀ ਵੱਲੋਂ ਡੇ 1 ਤੋਂ ਹੀ ਸੇਵਾ ਦੇ ਰੂਪ ਦੇ ਵਿੱਚ, because ਮੈਨੂੰ ਮੇਰੇ ਖਰਚਿਆਂ ਦੇ ਅਰੇਂਜਮੈਂਟ ਕਰਨ ਦੇ ਲਈ ਮੇਰਾ ਟੈਲੈਂਟ, ਮੇਰੀ ਮਿਹਨਤ ਤੇ ਮੇਰਾ ਐਕਸਪੀਰੀਅੰਸ ਪੂਰਾ ਮੈਨੂੰ ਭਰੋਸਾ ਹੈ ਉਸ ਤੇ। ਇਸੇ ਕਰਕੇ 1998 'ਚ ਆਏ ਪਹਿਲੇ ਗੀਤ ਤੋਂ ਲੈ ਕੇ ਪਿਛਲੇ ਮਹੀਨੇ ਆਈ ਈਪੀ ਦੇ ਵਿੱਚ ਜੋ ਵੀ ਮੇਰੇ ਗਾਣੇ ਨੇ ਉਹ ਚੱਲ ਰਹੇ ਨੇ, ਮੇਰੀ ਮਿਹਨਤ ਦੇ ਪੈਸੇ ਵੀ ਮੈਨੂੰ ਮਿਲ ਰਹੇ ਨੇ। ਮੈਨੂੰ ਇੱਦਾਂ ਦੀ ਕੋਝੀ ਹਰਕਤ ਤੇ ਘਟੀਆ ਹਰਕਤ ਕਰਨ ਦੀ ਕੋਈ ਲੋੜ ਨਾ ਕਦੇ ਪਈ ਹੈ ਤਾਂ ਨਾ ਮੈਂ ਅੱਜ ਕਰਾਂਗਾ ਤੇ ਨਾ ਹੀ ਕਦੇ ਅੱਗੇ ਹੋਵੇਗੀ। ਤਾਂ ਇਹ ਬੰਟੀ ਬੈਂਸ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਕਿ ਉਹਨਾਂ ਦੀ ਕੰਪਨੀ ਨੇ ਕਦੇ ਵੀ ਸਿੱਧੂ ਮੂਸੇਵਾਲੇ ਦੀ ਕੰਪਨੀ ਦੇ ਨਾਲ ਕਦੇ ਵੀ ਡਾਇਰੈਕਟ ਲੈਣ ਦੇਣ ਨਹੀਂ ਕੀਤਾ, ਨਾ ਹੀ ਕਦੇ ਕੋਈ ਟ੍ਰਾਂਜੈਕਸ਼ਨ ਹੋਈ ਆ। ਜਦੋਂ ਥਰਡ ਪਾਰਟੀ ਦੇ ਨਾਲ ਉਹਨਾਂ ਦੀ ਗੱਲ ਹੋਈ ਸੀ ਇਸ ਚੀਜ਼ ਨੂੰ ਲੈ ਕੇ, ਤਾਂ ਬਕਾਇਦਾ ਸਿਗਨੇਚਰ ਵੀ ਕਰਵਾਏ ਗਏ ਸੀ। ਉਹਨਾਂ ਦੀ ਫੈਮਿਲੀ ਦੀ ਇੱਕ ਕੁੜੀ ਨੂੰ ਪੜ੍ਹਾ ਕੇ ਲਿਖਾ ਕੇ ਪੜ੍ਹਾ ਕੇ ਵੀ ਉਹ ਜਿਹੜਾ ਆ ਐਗਰੀਮੈਂਟ ਸਾਈਨ ਕੀਤਾ ਗਿਆ ਸੀ। ਸਭ ਕੁਝ ਉਹਨਾਂ ਦੀ ਨਿਗਾਹ ਦੇ ਵਿੱਚ ਸੀ। ਹੁਣ ਤੁਸੀਂ ਇਸ ਮਾਮਲੇ ਤੇ ਕੀ ਕਹਿਣਾ ਚਾਹੋਗੇ? ਤੁਹਾਡੀ ਕੀ ਰਾਏ ਆ ਕਿ ਸੱਚਮੁੱਚ ਬੰਟੀ ਬੈਂਸ ਦੇ ਜੋ ਇਲਜ਼ਾਮ ਲੱਗੇ ਨੇ ਉਹ ਸੱਚ ਨੇ, ਜਾਂ ਫਿਰ ਜੋ ਉਹਨਾਂ ਨੇ ਹੁਣ ਇੱਕ ਕਮੈਂਟ ਦੇ ਰਾਹੀਂ ਪੋਸਟ ਕਹਿ ਸਕਦੇ ਆ ਪਾਈ ਆ ਉਹ ਸਹੀ ਮੰਨਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ।